ਲੱਖ ਦੀ ਰੇਡ, ਚਿੱਟਾ ਕੁੜਤਾ ਪਜਾਮਾ।
ਵੀ ਨਹੀਂ ਆਏ। ਆਓ ਕਬੱਡੀ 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 ਕਬੱਡੀ।
ਲੱਖ ਦੁੱਲਾ ਦੁੱਲਾ ਦੁੱਲਾ, ਬੱਗਿਆਂ ਵਾਲਾ ਦੁੱਲਾ, ਬੱਗਿਆਂ ਵਾਲਾ ਦੁੱਲਾ, ਪੰਜ ਲੱਖ ਦੀ ਬੱਲ ਵੱਲੋਂ ਰੇਡ, ਬੱਗਿਆਂ ਵਾਲੇ ਦੁੱਲੇ ਦੀ ਪੰਜ ਲੱਖ ਦੀ ਰੇਡ। ਚਿੱਟਾ ਕੁੜਤਾ ਪਜਾਮਾ, ਬੱਲ ਦੇ ਜੁੱਤੀ ਇਟਲੀ ਆ ਮੇਡ। ਆਓ ਦੁੱਲੇ ਦੀ ਪਵਾ ਗਿਆ ਪੰਜ ਲੱਖ ਦੀ ਆ ਰੇਡ।
ਓ ਬਾਈ, ਤਾੜੀ ਵੱਜੀ ਨੀ।
ਲਈ ਪੈ ਰਹੀ ਹੈ ਲੱਖ ਦੀ।
ਆਓ ਸਾਹਮਣੇ ਕਹਿੰਦੇ ਦੀਪਕ ਬੁਰਜੀ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਚਾਰੇ ਤਿਆਰ ਬਰ ਤਿਆਰ ਨੇ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਉਹ ਪਹਿਲੀ ਕਬੱਡੀ ਦੇ ਲਾ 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 ਅਰਸ਼ ਚੋਲੇ ਵਾਲਾ ਬੱਲੇ।
ਲਾਸਟ ਕਬੱਡੀ, ਦੋ ਲੱਖ ਦੀ ਲਾਸਟ ਕਬੱਡੀ ਮੇਰੇ ਵੀਰੋ। ਪਹਿਲਾਂ ਵਾਲਾ ਹੋਲਡ ਸੀਗਾ ਜਿਹੜਾ ਜੱਫਾ, ਲਾਸਟ ਕਬੱਡੀ ਉਹ ਰੇਡਰ ਦੀ ਸੀਗੀ, ਉਹ ਜੀਵਨ ਦਾ ਅੰਕ ਸੀਗਾ। ਲਾਸਟ ਦੋ ਲੱਖ ਦੀ ਕਬੱਡੀ ਲਾਸਟ ਆ। ਹੁਣ ਦੱਸੋ ਜੀ ਕੀ ਫੈਸਲਾ? ਜੱਫਾ ਲੱਗ ਗਿਆ ਜੀ।
ਕਿ ਸਾਡੇ ਕੰਪੀਟੀਸ਼ਨਾਂ 'ਚ ਬੰਦਾ ਕੋਈ ਨਾ, ਆਪਣੇ ਰਿਕਾਰਡ ਅਸੀਂ ਆਪੇ ਤੋੜਤੇ। ਆਓ ਸਾਡੇ ਕੰਪੀਟੀਸ਼ਨਾਂ 'ਚ ਬੰਦਾ ਕੋਈ ਨਾ, ਆਪਣੇ ਰਿਕਾਰਡ ਅਸੀਂ ਆਪੇ ਤੋੜਤੇ। ਲਓ ਮੱਖੀ ਕਲਾਂ ਵਾਲਾ ਕਬੱਡੀ ਪਾ ਰਿਹਾ, ਪਾ ਨਹੀਂ ਰਿਹਾ, ਉਹਨੂੰ ਢਾ ਰਿਹਾ। ਆਓ ਕਹਿੰਦੇ ਮੱਖੀ ਕਲਾਂ ਵਾਲਾ ਨੌਜਵਾਨ ਫੜਿਆ ਗਿਆ। ਆਓ ਜ਼ੋਰ ਤੇ ਲੱਗੂਗਾ ਓਏ ਗੱਗੀ ਦੱਸੀ ਓਏ।
ਆਓ ਜ਼ੋਰ ਤੇ ਲੱਗੂਗਾ ਮੇਰੇ ਵੀਰੋ ਕਿਸਾਨਾਂ ਦੀਆਂ।
ਕਹਿੰਦੇ ਤੁਰੇ ਫਿਰਦੇ ਆ, ਮਿਹਰ ਕਰੇ ਪ੍ਰਮਾਤਮਾ। ਪਹਿਲਾਂ ਪਿੰਡ 'ਚ ਮੇਲਾ ਹੋਇਆ, ਲੋਕੀ ਕਹਿੰਦੇ ਜਗ੍ਹਾ ਥੋੜੀ ਆ, ਇੱਥੇ ਪੰਦਰਾਂ ਵੀਹ ਕਿੱਲੇ ਵੱਲ ਤੇ ਪੂਰੇ ਹੁਣ ਵੀ ਨਹੀਂ ਆਏ। ਆਓ ਕਬੱਡੀ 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 ਕਬੱਡੀ, ਉਹ ਭੱਜ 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 ਭੱਜ।
ਸਿਰਾ, ਆਓ ਸਿਰਾ ਮੇਲਾ ਲੁੱਟਣ।
ਤੇ ਨਾਲ ਕਮਲ ਹੋਣੀ ਵੀਰ ਨੇ, ਸਾਡੀਆਂ ਸਭ ਲਈ ਦੁਆਵਾਂ ਨੇ। ਅੱਜ ਭੁਲੱਥ ਪਿੰਡ ਦੇ ਵਿੱਚ ਕਹਿੰਦੇ ਮੇਲਾ ਖੇਡਿਆ ਜਾ ਰਿਹਾ। ਲਓ ਸਾਹਮਣੇ ਕਹਿੰਦੇ ਚੱਕੇ ਜਾਮ ਹੋਣਗੇ ਜਾਂ ਨਹੀਂ ਇਹ, ਪਰ ਮੈਨੂੰ ਲੱਗਦਾ ਓਵਨ ਉਹ ਭੁਲੱਥਾਂ ਦੇ ਵਿੱਚ ਫੜਿਆ ਗਿਆ ਮੇਰੇ ਮਿੱਤਰੋ। ਲਓ ਕਹਿੰਦੇ ਚੋਟੀ ਦਾ ਜਫਾ ਸ਼ਿਆਰੇ ਨੇ ਲਾਇਆ ਹੈ।